ਮੋਗਾ 'ਚ ਦਿਨ ਦਿਹਾੜੇ ਲੁੱਟ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ। ਮਾੜੇ ਅਨਸਰ ਬਿਨਾਂ ਕਿਸੇ ਡਰ ਦੇ ਇੱਕ ਡਾਕਟਰ ਦੇ ਕਲੀਨਿਕ 'ਚ ਦਾਖਲ ਹੋ ਕੇ ਉਸ ਦੀਆਂ ਅੱਖਾਂ 'ਚ ਮਿਰਚਾਂ ਪਾ ਕੇ ਲੁੱਟ-ਖੋਹ ਕਰਕੇ ਫਰਾਰ ਹੋ ਗਏ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਪੀੜਤ ਡਾਕਟਰ ਅਮਨਦੀਪ ਸਿੰਗਲਾ ਨੇ ਦੱਸਿਆ ਕਿ ਉਸਨੇ ਸ਼ਾਮ ਕਰੀਬ ਸਾਢੇ ਚਾਰ ਵਜੇ ਆਪਣਾ ਕਲੀਨਿਕ ਖੋਲ੍ਹਿਆ ਅਤੇ ਕਲੀਨਿਕ ਵਿੱਚ ਇਕੱਲਾ ਬੈਠਾ ਸੀ ਤਾਂ ਬਾਈਕ ਤੇ ਸਵਾਰ ਤਿੰਨ ਅਣਪਛਾਤੇ ਵਿਅਕਤੀ ਕਲੀਨਿਕ 'ਚ ਆਏ ਅਤੇ ਦਵਾਈ ਦੀ ਮੰਗ ਕੀਤੀ, ਜਦਕਿ ਇੱਕ ਵਿਅਕਤੀ ਨੇ ਦਵਾਈ ਮੰਗੀ ਤੇ ਦੋ ਵਿਅਕਤੀ ਵੈਸੇ ਹੀ ਨਾਲ ਆਏ ਸਨ। ਉਨ੍ਹਾਂ ਨੇ ਮੇਰੀਆਂ ਅੱਖਾਂ 'ਚ ਮਿਰਚਾਂ ਪਾ ਕੇ ਮੇਰੇ ਗੱਲੇ 'ਚੋਂ ਦਸ ਹਜ਼ਾਰ ਰੁਪਏ ਕੱਢ ਲਏ ਅਤੇ ਮੇਰਾ ਮੋਬਾਈਲ ਵੀ ਕਾਊਂਟਰ ਤੇ ਰੱਖਿਆ ਸੀ, ਉਹ ਵੀ ਚੁੱਕ ਕੇ ਲੈ ਗਏ ਅਤੇ ਬਾਅਦ ਵਿੱਚ ਉਨ੍ਹਾਂ ਦੀ ਮਿੰਨਤ ਕੀਤੀ ਤਾਂ ਉਹ ਮੋਬਾਈਲ ਬਾਹਰ ਸੁੱਟ ਕੇ ਭੱਜ ਗਏ ਅਤੇ ਬਾਹਰੋਂ ਕਲੀਨਿਕ ਦਾ ਦਰਵਾਜ਼ਾ ਬੰਦ ਕਰਕੇ ਬਾਈਕ ਤੇ ਫਰਾਰ ਹੋ ਗਏ। ਪੁਲਿਸ ਵੱਲੋਂ ਸੀਸੀਟੀਵੀ ਚੈੱਕ ਕੀਤਾ ਜਾ ਰਿਹਾ ਹੈ।
ਤੇ ਸਰ, ਕਿੰਨਾ ਕੁ ਸਮਾਂ ਇਸ ਨੂੰ ਲੱਗਿਆ ਸਰ ਇਹ ਘਟਨਾ ਨੂੰ?
ਸਰ, ਮੈਂ ਸਾਢੇ ਕੁ ਚਾਰ ਵਜੇ ਸ਼ਾਮ ਨੂੰ ਕਲੀਨਿਕ 'ਤੇ ਆਇਆ ਅਤੇ ਦੋ ਤਿੰਨ ਮਿੰਟ ਬਾਅਦ ਹੀ ਤਿੰਨ ਬੰਦੇ ਐਂਟਰ ਕੀਤੇ ਆ। ਆ ਕੇ ਮੈਨੂੰ ਦਵਾਈ ਦੀ ਆ ਕੇ ਮੈਨੂੰ ਦਵਾਈ ਦੀ ਮੰਗ ਕੀਤੀ ਆ ਉਹਨਾਂ ਨੇ ਕਿ ਦਵਾਈ ਹੈ ਨਹੀਂ ਗੀ ਜਾਂ ਤੁਸੀਂ ਹੋਸਪਿਟਲ 'ਚੋਂ ਲੈ ਲਈ, ਉੱਥੇ ਤੁਹਾਨੂੰ ਈਜ਼ੀਲੀ ਮਿਲ ਜੂਗੀ। ਅਤੇ ਬਸ ਇੰਨੀ ਦੇਰ 'ਚ ਹੀ ਗੱਲ ਕਰਦੇ ਕਰਦੇ ਉਹਨਾਂ ਨੇ ਮੇਰੀਆਂ ਅੱਖਾਂ 'ਚ ਮਿਰਚਾਂ ਪਾਤੀਆਂ। ਨਾਲ ਦੀ ਨਾਲ ਹੀ ਇੱਕ ਬੰਦੇ ਨੇ ਗੱਲੇ ਨੂੰ ਹੱਥ ਪਾਇਆ, ਗੱਲੇ 'ਚੋਂ ਹੱਥ ਪਾ ਕੇ ਫਿਰ ਦੂਜੇ ਗੱਲੇ 'ਚੋਂ ਵੀ ਪੈਸੇ ਕੱਢ ਲਏ। ਤਕਰੀਬਨ ਨੌ ਤੋਂ ਦਸ ਹਜ਼ਾਰ ਰੁਪਈਆ ਸੀਗਾ। ਜੇ ਅੱਖਾਂ ਮਲਦਾ ਮਲਦਾ ਹੀ ਆਈਂ ਮੈਂ ਬਾਹਰ ਚਲਾ ਗਿਆ। ਮੈਂ ਜਾ ਕੇ ਮੋਬਾਈਲ ਮੰਗਿਆ, ਮੋਬਾਈਲ ਉਹਨਾਂ ਨੇ ਮੈਨੂੰ ਦੇ ਤਾ। ਉਹ ਮੈਨੂੰ ਨਾਲ ਦੀ ਨਾਲ ਉਹਨਾਂ ਨੇ ਹੈਂਡਓਵਰ ਕਰਕੇ ਅਤੇ ਤਾਲਾ ਲਾ ਕੇ ਬਾਹਰੋਂ ਚਲੇ ਗਏ।
ਕਾਹਤੇ ਆਏ ਸੀਗੇ ਸਰ ਇਹ?
ਸਰ, ਮੋਟਰਸਾਈਕਲ 'ਤੇ।
ਤਿੰਨੇ ਮੋਟਰਸਾਈਕਲ ਤੇ ਸੀ?
ਤਿੰਨੇ ਇਕੱਠੇ। ਇਹਨਾਂ ਨੇ ਨਹੀਂ, ਫੇਸ ਨਹੀਂ ਸੀ, ਫੇਸ ਦਿਖਦੇ ਸੀ।
ਨਕਾਬਪੋਸ਼ ਸੀਗੇ ਜਾਂ? ਹੂੰ, ਕਿੰਨਾ ਸਮਾਂ ਇੱਥੇ ਰੁਕੇ ਸਰ ਇਹ?
ਤਕਰੀਬਨ ਸਾਰੇ ਨੂੰ ਮੇਰਾ ਖਿਆਲ ਹੈ ਚਾਰ ਤੋਂ ਪੰਜ ਮਿੰਟ।
ਹੂੰ। ਅਹ ਸਰ ਕ- ਪੁਲਿਸ ਨੂੰ ਇਤਲਾਹ ਦਿੱਤੀ ਇਸ ਬਾਰੇ? ਪੁਲਿਸ ਨੂੰ?
ਹਾਂਜੀ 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 ਸਰ, ਮੈਂ ਉਹ ਤੋਂ ਬਾਅਦ ਮੈਨੂੰ ਪੇਸ਼ੈਂਟ ਆਏ, ਉਹਨਾਂ ਨੇ ਦਰਵਾਜ਼ਾ ਖੋਲ੍ਹਿਆ, ਹੋਸਪਿਟਲ ਲੈ ਕੇ ਗਏ। ਆਈਜ਼ ਵਗੈਰਾ ਕਾਫੀ ਜ਼ਿਆਦਾ ਦਿੱਕਤ ਸੀਗੀ। ਫਿਰ ਤਿੰਨ ਚਾਰ ਘੰਟੇ ਬਾਅਦ ਮੈਂ ਐਸ ਐਚ ਓ ਸਾਹਿਬ ਕੋਲ ਗਿਆ ਸੀ, ਕੱਲ੍ਹ ਆਏ ਵੀ ਸੀ ਮੇਰੇ ਕੋਲ।
ਜਾਣ ਲੱਗੇ ਬਾਹਰੋਂ ਲੋਕ ਲਾ ਗਏ ਸੀ।
ਹਾਂਜੀ, ਲੋਕ ਲਾ ਗਏ ਸੀ।
ਅਹ ਤਾਂ ਇਹ ਹਥਿਆਰ ਸੀਗੇ ਸਰ ਕੋਈ ਉਹਨਾਂ ਕੋਲ?
ਸਰ, ਉਹ ਨਹੀਂ ਮੈਨੂੰ ਪਤਾ, ਨਾ ਹੀ ਮੈਂ ਦੇਖੇ ਆ।
ਹੂੰ। ਕੀ ਮੰਗ ਕੀ ਕਰਦੇ ਹੋ ਸਰ, ਕਿਉਂਕਿ ਲਗਾਤਾਰ ਇਹੋ ਜਿਹੀਆਂ ਘਟਨਾਵਾਂ ਦੇਖਣ ਚ ਆ ਰਹੀਆਂ, ਸੁਣਨ ਚ ਆ ਰਹੀਆਂ?
ਸਰ, ਬਸ ਸੇਫਟੀ ਹੈ, ਆਪਣਾ ਫਸਟ ਪ੍ਰੈਫਰੈਂਸ ਤਾਂ ਇਹੀ ਹੈ। ਬਾਕੀ ਜੇ ਹੁਣ ਕੋਈ ਵੀ ਅੰਦਰ ਆਉਂਦਾ, ਹੁਣ ਆਪਾਂ ਕਿਸੇ 'ਤੇ ਤਾਂ ਸ਼ੱਕ ਕਰ ਹੀ ਨਹੀਂ ਸਕਦੇ ਵੀ ਉਹ ਮੈਡੀਸਨ ਲੈਣ ਆਇਆ ਜਾਂ ਕਿਸੇ ਗਲਤ ਹਰਕਤ ਨਾਲ ਆਇਆ।
ਠੀਕ। ਸਰ, ਇੱਕ ਘਟਨਾ ਹੋਈ ਆ, ਅ, ਚੋਰ ਅ, ਚੋਰਾਂ ਵੱਲੋਂ ਜਿਹੜਾ ਹੈ, ਅ, ਲੁੱਟ ਦੀ ਨੀਅਤ ਨਾਲ ਜਿਹੜਾ ਇੱਕ ਡਾਕਟਰ ਦੇ ਆਏ ਆ ਤੇ ਮਿਰਚਾਂ ਪਾ ਕੇ ਗਏ ਆ ਉਹਦੇ ਡਾਕਟਰ ਦੇ ਤੇ ਪੈਸੇ ਵੀ ਲੈ ਕੇ ਗਏ ਆ। ਕੀ ਹੈ ਪੂਰਾ ਮਾਮਲਾ ਸਰ?
ਇਹਦੇ ਵਿੱਚ ਨਾ ਡਾਕਟਰ ਦੇ ਜਿੱਦਾਂ ਮੈਡੀਸਨ ਲੈਣ ਦੇ ਬਹਾਨੇ ਆਏ ਆ ਤੇ ਉੱਥੇ ਉਹਦੇ ਵਿੱਚ ਅ, ਉਹਨਾਂ ਦੇ ਅੱਖਾਂ ਦੇ ਵਿੱਚ ਮਿਰਚਾਂ ਪਾ ਕੇ ਨੌ ਹਜ਼ਾਰ ਰੁਪਈਆ ਲੈ ਕੇ ਗਏ ਆ, ਪਰ ਜਿਹਦੇ ਵਿੱਚ ਅਸੀਂ ਚੈੱਕ ਕਰ ਰਹੇ ਆ, ਜਲਦੀ ਦੋਸ਼ੀਆਂ ਨੂੰ ਫੜ ਲਿਆ ਜਾਊਗਾ। ਅ, ਟੀਮਾਂ ਲੱਗੀਆਂ ਹੋਈਆਂ ਇਹਦੇ ਵਿੱਚ।